ਇਸੇ ਨੂੰ ਲੈ ਕੇ ਰੱਖ।
ਹੈ। ਇਹਦੇ ਬਟਨ ਲੱਗਿਆ ਹੋਇਆ ਓਏ।
ਉਹ ਲੱਗਿਆ ਹੋਇਆ ਹੋਊਗਾ, ਆਹ ਦੇਖ। ਅੱਖ 'ਚ ਨਾ ਮਰੀ।
ਇਹ ਬਟਨ ਖੋਲੂਗਾ ਭੈਣ ਦਾ।
ਇੱਥੇ ਹੋਣਾ। ਇੱਥੇ ਦੇਖ। ਕਿੱਥੇ ਅਰੇ?
ਕਿਵੇਂ ਖੁੱਲਦੀ ਆ ਇਹ?
ਇਹਨੂੰ ਪਤਾ ਹੋਊਗਾ, ਆਹ ਦੇਖ।
ਇਹ ਬੜਾ ਛਾਤਰੀਆਂ ਦਾ ਹੋਆ ਹੈ ਜਾਰੀ। ਕਿਵੇਂ ਖੁੱਲੂਗਾ? ਛਾਤਰੀ ਵਧੀਆ ਹੋਈ ਭੈਣ ਦੀ, ਛੜਵੀਂ ਛਾਤਰੀ ਹੋਈ ਏ।
ਅੰਸੂ ਬਣਾ ਲਾ।
ਇਹ ਕਰ ਲੂੰਗਾ ਵੀ ਫਿਰ।
ਹੋਰ ਤਾਂ ਫੋਨ 'ਚ ਵੜ ਜਾਣਾ, ਕੀ ਰੱਖਿਆ ਫੋਨ 'ਚ ਯਾਰ ਤੇਰਾ?
ਇਹ ਚੁੱਟੀ ਕੀ ਕਰ। ਓਏ, ਕੁੜੀਆਂ ਨਹੀਂ ਕਰਦੀਆਂ ਹੁੰਦੀਆਂ ਤਾਂ ਕੁੜੀਆਂ ਇਹ ਕਹਿ ਐ ਨਹੀਂ ਕਰਦੇ ਜਿਵੇਂ ਤੈਨੂੰ ਕਰਿਆ ਸੀ।
ਪਾਵ ਜਿਹਾ ਬਣਾ ਲਿਆ।
ਕੀ ਬਣਾ ਲਿਆ? ਕੀ ਬਣਾ ਲਿਆ?
ਪੱਬ ਜਿਹਾ। ਯਾਰ ਤੇਰੀ ਬਾਹੂ ਬਾਹ ਦੁਖਦੀ ਆ।
ਪਾਕਿਸਤਾਨ ਤੋਂ ਆਇਆ। ਅੜੋ ਰੱਬ ਨਾ ਕਨਾ।
ਕਿੱਥੋਂ ਆਇਆ? ਕਿੱਥੋਂ ਆਇਆ?
ਪਾਕਿਸਤਾਨ ਤੋਂ ਆਇਆ।
ਅੱਛਾ।
ਬੰਬੜੇ ਚ।
ਬੰਬ ਦੇਖਣਾ ਹੈ।
ਫਟਿਆ ਤੇ ਨਹੀਂ।
ਤਿੰਨ ਗੋਲੀਆਂ ਦੇ ਗਈਆਂ।
ਇਹ ਹੌਲੀ ਹੌਲੀ ਨੂੰ ਅੰਦਰੋਂ ਹੀ ਖਤਮ ਕਰ ਦੂਗਾ। ਰੂਮ ਫਰੈਸ਼ਨਰ ਲਾਇਆ ਕਰੋ ਅੱਗੇ ਤੋਂ।
ਲੈ।
ਮੈਂ ਪੈਡੀਕਿਉਰ ਦਾ ਕੰਮ ਸਿੱਖ ਰਿਹਾ ਹੁਣ।
ਉਹੀ ਹੁੰਦਾ।
ਤੁਹਾਨੂੰ ਪਤਾ ਹੀ ਨਹੀਂ ਕਿਸੇ ਨੂੰ ਕੀ ਹੁੰਦਾ।
ਮੈਡੀਕੇਅਰ, ਪੈਡੀਕੇਅਰ।
ਹਾਂ,
ਕੀ ਤੇ ਕੀ ਹੁੰਦਾ ਦੱਸ ਤਾਂ ਸਹੀ ਫਿਰ।
ਇਹਨੂੰ ਪਤਾ ਲੱਗੇ, ਪੜ੍ਹਿਆ ਲਿਖਿਆ ਬੰਦਾ। ਜਿਵੇਂ ਉਹ ਨਹੀਂ ਹੁੰਦੀਆਂ ਕੁੜੀਆਂ,
ਹਾਂ।
ਉਹ ਨੇਲ ਐਕਸਟੈਂਸ਼ਨ ਦਾ ਕੰਮ ਹੁੰਦਾ ਇੱਕ ਤਾਂ ਜਿਵੇਂ
ਹੂੰ, ਬਹਿ ਜਾਓ ਇੱਥੇ, ਬਹਿ ਜਾਓ ਜੀ, ਬਹਿ ਜਾਓ ਇੱਥੇ, ਬਹਿ ਜਾਓ ਇੱਥੇ, ਬਹਿ ਜਾਓ।
ਹੈ, ਜਿਵੇਂ ਇੱਕ ਤਾਂ ਨੇਲ ਐਕਸਟੈਂਸ਼ਨ ਦਾ ਕੰਮ ਹੁੰਦਾ,
ਹੂੰ, ਉਹ ਬਣਾਉਣੇ ਉੱਤੇ ਉਹ ਨੌਆਂ ਦੇ ਉਹ ਉਹ ਕੀ ਹੁੰਦਾ?
ਇੱਕ ਪੈਡੀਕਿਉਰ ਹੁੰਦਾ, ਇੱਕ ਕਿਹੜਾ ਸੀ ਟੈਡੀ,
ਮੈਡੀਕਲ।
ਇੱਕ ਪੈਡੀਕੇਅਰ, ਇੱਕ ਮੈਡੀਕੇਅਰ। ਪੈਡੀਕੇਅਰ ਤਾਂ ਜਿਵੇਂ ਫੇਸ ਪੈਕ ਪੂਕ ਹੋ ਜਾਂਦੇ ਨੇ, ਮੈਡੀਕੇਅਰ ਕਹਿੰਦਾ ਮੈਂਡੀ ਦੀ ਹੁੰਦਾ।
ਠੀਕ ਹੈ। ਠੀਕ
ਅਸੀਂ ਨੌ ਪੈਰਾਂ ਨੂੰ
ਹਾਂ, ਨੌ ਪੈਰਾਂ 'ਚ ਮੈਲ ਕੱਢਣੀ ਹਨਾ, ਹਾਂ ਸਾਫ ਸੁਫ ਕਰਨੇ।
ਹਾਂ, ਸਾਫ ਸੁਥਰੇ ਕਰਨੇ।
ਇਹ ਮੈਂ ਸਾਰਿਆਂ ਨੂੰ, ਲੜਕੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਭਰਾਵਾਂ ਦਾ ਤਾਂ ਗੱਲ ਕੀ ਕੰਮ ਹੈ। ਓਏ ਖੜਜਾ, ਬੰਦ ਕਰ ਯਾਰ, ਮੈਂ ਉਹ ਕੰਮ ਕਰ ਰਿਹਾ ਗਾ ਤੇ ਜੇ ਕਿਸੇ ਨੇ ਕਰਵਾਉਣਾ
ਠੀਕ ਹੈ। ਠੀਕ ਹੈ, ਇਹ ਕਿੱਥੋਂ ਇੱਛਾ ਜਾਗਰੂਕ ਹੋਈ?
ਇਹ ਬਸ ਮੈਨੂੰ ਯਾਰ ਸਮੇਂ ਨੂੰ ਦੇਖਦੇ ਹੋਏ ਜੇ ਹਿਸਾਬ ਦੇ ਲੋਕ ਸਟੂਡੇ ਬਣੀ ਜਾਂਦੇ ਨੇ ਜਾਂ ਉਹ ਵੀ ਬਹੁਤ ਇਹਦਾ ਰੁਝਾਨ ਦਿਨੋਂ ਦਿਨ ਵੱਧਦਾ ਜਾ ਰਿਹਾ।
ਹੂੰ।
ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਕਿ ਇਹ ਕੰਮ ਬਹੁਤ ਵਧੀਆ, ਇਹਦੇ ਵਿੱਚ ਲੱਖ ਰੁਪਏ ਮਹੀਨਾ ਬਚਤ ਬਚਤੀ ਹੈ, ਲੱਗਣਾ ਤੁਹਾਡਾ ਕੁਝ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਮਤਲਬ ਸਿੱਖ ਗਏ ਕਿ ਸ਼ੌਪ ਕਰਨੀ ਆ ਹੁਣ?
ਨਹੀਂ ਸਿੱਖ ਰਿਹਾ, ਹਾਂ ਹਾਂ ਸ਼ੌਪ ਕਰਨੀ ਸਿੱਖਿਆ ਤਾਂ ਮੈਂ ਆ ਬੈਠਾ ਮੈਂ ਸਥਾਨ
ਹਾਂਜੀ, ਆਪਾਂ ਨੂੰ ਸਿਖਾਇਆ
ਇਹ- ਇਹ- ਇੱਥੇ ਆਈਏ, ਇੱਥੇ ਬਹਿ ਜੀ ਤੁਸੀਂ।
ਆਹ ਹਟਾਤਾ ਕੰਮ ਤੇਰੇ ਗੱਲੇ 'ਚ ਚੋਰੀ ਕਰਦੀ।
ਇਹ ਬਹੁਤ ਸ਼ੌਂਕ ਨਾਲ ਸਿੱਖਿਆ ਜੀ ਕੰਮ, ਬਹੁਤ ਮਿਹਨਤ ਨਾਲ
Thank you ਜੀ।
ਠੀਕ ਹੈ।
ਕਰਾ ਕੇ ਦੇਖਿਆ ਕੰਮ, ਕਸਟਮਰਾਂ ਨੇ ਇਹਨੂੰ ਬਹੁਤ ਵਧੀਆ ਮੰਨਿਆ ਵੀ ਯਾਰ ਵਾਕਈ ਹੈ ਦਮ ਵਿੱਚ। ਹੁਣ ਇਹਦੀ ਵਧੀਆ ਸ਼ੌਪ ਓਪਨਿੰਗ ਕਰਨੀ ਇਹਨੇ, ਪਰਸੋਂ ਨੂੰ ਓਪਨਿੰਗ ਕਰਨੀ ਹੈ, ਬਹੁਤ ਘੈਂਟ ਕੰਮ ਕਰੂਗਾ।
ਠੀਕ ਹੈ, ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਮੂਹਰਤ ਜੀ ਪਰਸੋਂ ਨੂੰ ਮੇਰੀ ਉਹਦਾ ਦੁਕਾਨ ਦਾ ਪੈਡੀਕਰ ਮੈਡੀਕਲ, ਪੈਡੀਕਰ ਮੈਡੀਕਲ,
ਕਾਹਦਾ ਕੰਮ ਹੈਗਾ ਹੈ? ਇਹ ਕਿਹੜਾ ਕੰਮ ਹੈ?
ਬਹਿ ਜਾ।
ਪੈਡੀਕਰ ਮਤਲਬ ਹੁੰਦਾ ਹੈਗਾ, ਦੱਸੀ ਓਏ।
ਜਿੱਦਾਂ ਪੈਰਾਂ ਪੂਰ ਸਾਫ਼ ਕਰਨੇ, ਪੈਰਾਂ ਦੇ ਨਹੁੰ ਸਾਫ਼ ਕਰਨੇ, ਹੱਥਾਂ ਦੇ ਬਾਹਾਂ ਤੱਕ ਸਾਫ਼ ਸਫਾਈ, ਜਿੱਦਾਂ
ਅੱਛਾ,
ਮੈਂ
ਘੋੜਿਆਂ ਦੇ ਨਹੁੰ ਬਣਾ ਦਿੰਦੇ, ਘੋੜਿਆਂ ਦੇ ਨਹੁੰ ਵੀ ਬਣਾ ਦਿੰਦੇ।
ਮੇਕਅਪ ਆਰਟਿਸਟ ਹੀ ਆ ਜਾਂਦਾ ਇਹ ਵੀ।
ਕੁੜੀਆਂ ਨਾਲ ਨਾਲ ਅੱਡ ਹੁੰਦਾ ਜੀ ਕੰਮ, ਇਹ ਉਹ ਹੁੰਦਾ ਜੀ।
ਹੈ ਜੀ।
ਇਹ ਤਾਂ ਜਿਵੇਂ ਨੇਲ ਐਕਸਟੈਂਸ਼ਨ ਹੋ ਗਿਆ ਜੀ, ਕੁੜੀਆਂ ਦੇ ਨੇਲ ਐਕਸਟੈਂਸ਼ਨ ਹੁੰਦਾ, ਜਿਵੇਂ ਜਿਵੇਂ ਨਹੁੰ ਲਾ ਕੇ ਜਾਲੀ, ਉਹਦੇ ਤੇ ਤੁਹਾਡੀ ਫੋਟੋ ਵੀ ਛਪ ਜੂ, ਉਹਦੇ ਤੇ ਜਿਹੜੀ ਮਰਜ਼ੀ ਪੇਂਟਿੰਗ ਛਪਾ ਲੈ,
ਹਾਂ, ਕੁੜੀਆਂ ਵਾਲੇ। ਅੱਛਾ,
ਨੇਲ ਆਰਟ।
ਉਹ ਪੈਡੀਕਿਉਰ ਹੋ ਗਿਆ। ਜਿਵੇਂ ਕੋਈ ਫੇਸ ਪੈਕ ਕੱਢਣਾ, ਕੋਈ ਉਹਦੀਆਂ ਆਈਬ੍ਰੋਜ਼ ਕਰਨੀਆਂ, ਪੈਡੀਕਿਉਰ ਹੋ ਗਿਆ।
ਠੀਕ ਆ। ਕਿੱਥੇ ਦੁਕਾਨ ਇਹ?
ਇਹ ਗੱਲ ਤਾਂ ਪਾਉਣੀ ਲੱਗਣਾ ਯਾਰ,
ਚੱਲ ਤੂੰ ਇਹ ਰੂਪ ਦੁਕਾਨ ਤੇਰੇ ਹਿਸਾਬ ਨਾਲ।
ਹੂੰ,
ਇਹ ਤਾਂ ਬਹੁਤ ਚੱਲਦਾ।
ਚੱਲ ਪੂਗੀ
ਇਹਦਾ ਹੀ ਨਹੀਂ ਪਤਾ ਕੋਈ ਧਰਮ ਕਪੂਤੇ ਨਾ ਦੇਣਾ।
ਹੁਣ ਵੀਹ ਵੀਹ ਹਜ਼ਾਰ ਵਾਲੇ ਨਾ ਫੇਸ਼ੀਅਲ ਦਾ ਕਰਨੇ ਨਾਲ ਫੇਸ਼ੀਅਲ ਬਹੁਤ ਕੁੜੀਆਂ ਦਾ ਸਲੂਨ ਦਾ ਕੰਮ ਬੜਾ ਚੱਲਦਾ।
ਨਾ, ਬਹੁਤ ਚੱਲਦਾ ਨਹੀਂ ਬਾਹਰ, ਬਹੁਤ ਸਕੋਪ ਹੈ ਇਹਦਾ ਬਾਹਰ ਮੈਡੀਕਲ ਦਾ,
ਫਿਰ ਬਾਹਰ ਤਾਂ ਹੀ ਕੋਈ ਜਾ ਰਿਹਾ।
ਬਾਹਰ ਕੀ ਪਤਾ।
ਕੱਟਦਾ ਹੋਰ।
ਨਹੀਂ ਵਧੀਆ, ਮੈਂ ਸੱਚੀ ਸੱਚ ਸੱਚੀ ਮੇਰਾ ਲੱਗੂਗਾ ਯਾਰ ਮੈਡੀਕਲ ਪੈਡੀਕਲ ਕਰਾਉਣ ਜਾਂ ਮੈਂ ਆਪਣੀ ਬਹੂ ਨੂੰ ਲਾਉਂਗਾ।
ਕੱਲਾ ਇਹਨਾਂ ਕੋਲ।
ਏਸੀਆਂ ਦਾ ਕੰਮ ਸਿੱਖ ਲੈਣਾ ਤੂੰ।
ਉਹ ਉਹਦਾ ਬਹੁਤ ਪੁਰਾਣਾ ਹੈ।
ਤੇਰੀ ਬਹੂ ਕੀ ਕਰਦੀ ਆ ਬਈ?
ਬਹੂ ਮੇਰੀ ਬਾਈ ਕੁਛ ਨਹੀਂ, ਮਿੱਡੇ ਮੀਲ ਚ ਲੱਗੀ ਹੈ, ਖਾਣਾ ਬਣਾਉਂਦੀ ਹੈ।
ਅੱਛਾ, ਉਹਨੂੰ ਲਾ ਦੇਣਾ ਫਿਰ।
ਉਹਨੂੰ ਸਿਖਾਉ ਮੈਡੀਕਲ।
ਨਹੁੰ ਪੱਟਣੇ ਨੂੰ ਕਹਿ ਦੇ।